ਗੁਰੂ ਸਵਾਰੇ ਖਾਲਸਾ ਜੀਓ, ਗੁਰੂ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰਿਓ, Sikh Chapter ਤੇ ਆਪ ਸਭ ਦਾ ਸਵਾਗਤ ਹੈ। ਇਸ ਚੈਨਲ ਤੇ ਆਪ ਜੀ ਸਰਵਣ ਕਰ ਰਹੇ ਹੋ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਸਮੁੱਚਾ ਜੀਵਨ itihas. ਪਿਛਲੇ ਅਧਿਆਇ ਵਿੱਚ ਆਪ ਜੀ ਨਾਲ ਸਾਂਝ ਪਾਈ ਸੀ ਕਿ ਔਰੰਗਜ਼ੇਬ ਨੇ ਕਿਵੇਂ ਇੱਕ ਖਾਸ ਨੀਤੀ ਦੇ ਤਹਿਤ Kashmir ਦੇ ਪੰਡਤਾਂ ਨੂੰ ਮੁਸਲਮਾਨ ਬਣਾਉਣਾ ਸ਼ੁਰੂ ਕੀਤਾ ਹੈ ਔਰ ਉਸ ਸਮੇਂ ਜੋ Kashmir ਦੇ pandit ਸਨ, ਉਹਨਾਂ ਤੇ ਜ਼ੁਲਮ ਕਰਵਾਉਣੇ ਆਰੰਭ ਕਰ ਦਿੱਤੇ ਨੇ। ਸ਼ੇਰ ਅਫਗਾਨ ਖਾਨ ਨੂੰ Kashmir ਦਾ ਗਵਰਨਰ ਥਾਪਿਆ ਹੈ, ਜਿਸ ਨੇ ਬਹੁਤ ਸਾਰੀਆਂ ਬੰਦਸ਼ਾਂ ਅਤੇ ਦਬਾਅ ਬਣਾ ਕੇ ਕਸ਼ਮੀਰੀਆਂ ਤੇ ਜ਼ੁਲਮ ਕਰਨੇ ਆਰੰਭ ਕੀਤੇ ਨੇ। ਕਸ਼ਮੀਰੀ ਪੰਡਤਾਂ ਦੇ ਮਨ ਵਿੱਚ ਹਾਹਾਕਾਰ ਹੈ। ਉਹ ਹੁਣ ਇਕੱਠੇ ਹੋ ਕੇ ਵਿਚਾਰਨ ਲੱਗੇ ਨੇ ਕਿ ਕਿਵੇਂ ਆਪਣੇ ਧਰਮ ਨੂੰ ਬਚਾਇਆ ਜਾਵੇ। ਸੋ ਇਸ ਇਸ ਜ਼ੁਲਮ ਦਾ ਟਾਕਰਾ ਕਰਨ ਵਾਸਤੇ ਕਸ਼ਮੀਰੀ ਪੰਡਤਾਂ ਨੇ ਸਭ ਤੋਂ ਪਹਿਲਾਂ ਜਿੱਥੇ-ਜਿੱਥੇ ਵੀ ਹਿੰਦੂਆਂ ਦਾ ਰਾਜ ਸੀ, ਜਿਵੇਂ Kashmir ਦੇ ਨਾਲ ਹੀ ਬਾਈ ਧਾਰ ਦੇ ਬਹੁਤ ਸਾਰੇ ਰਾਜੇ, ਤਕਰੀਬਨ ਸਾਰੇ ਹੀ ਹਿੰਦੂ ਸਨ, ਉਹਨਾਂ ਸਾਰਿਆਂ ਵਾਲੇ ਪਾਸੇ ਪੱਤਰਕਾਵਾਂ ਲਿਖ ਕੇ, ਚਿੱਠੀਆਂ ਲਿਖ ਕੇ ਆਪਣੇ ਦੂਤ ਭੇਜੇ ਨੇ। ਇਸੇ ਤਰ੍ਹਾਂ ਹੀ ਉਹਨਾਂ ਨੇ ਜਿਹੜੇ ਹਿੰਦੂ ਧਰਮ ਦੇ ਵੱਡੇ ਅਸਥਾਨ ਸਨ, ਜਿਵੇਂ ਬਨਾਰਸ, ਕਾਸ਼ੀ ਤੇ ਵਿਸ਼ਵਨਾਥ, ਇਸੇ ਤਰ੍ਹਾਂ ਹੀ ਉਹਨਾਂ ਨੇ ਉੜੀਸਾ ਦੇ ਵਿੱਚ ਜਗਨਨਾਥਪੁਰੀ, ਭਾਵ ਕਿ ਭਾਰਤ ਦੇ ਜਿੰਨੇ ਵੱਡੇ ਉਹਨਾਂ ਦੇ ਧਾਰਮਿਕ ਸਥਾਨ ਸਨ, ਉਹਨਾਂ ਦੇ ਮੁਖੀਆਂ ਨੂੰ, ਉਹਨਾਂ ਦੇ ਪੁਜਾਰੀਆਂ ਨੂੰ, ਉਹਨਾਂ ਦੇ ਆਚਾਰੀਆਂ ਨੂੰ ਵੀ ਚਿੱਠੀਆਂ ਲਿਖੀਆਂ ਨੇ ਤੇ ਦੂਤ ਭੇਜੇ ਨੇ। ਕਾਫੀ ਸਮਾਂ ਉਹਨਾਂ ਨੇ ਇੰਤਜ਼ਾਰ ਕੀਤਾ ਹੈ, ਪਰ ਉਹਨਾਂ ਨੂੰ ਕਿਸੇ ਪਾਸਿਓਂ ਕੋਈ ਵੀ ਜਵਾਬ ਨਹੀਂ ਆਇਆ। ਉਹਨਾਂ ਨੇ ਬਹੁਤ ਸਾਰੇ ਆਪਣੇ ਯਤਨ ਜਾਰੀ ਰੱਖੇ, ਪਰ ਉਹਨਾਂ ਦੇ ਯਤਨਾਂ ਨੂੰ ਕੋਈ ਬੂਰ ਨਹੀਂ ਪਿਆ, ਸਗੋਂ ਦਿਨੋਂ ਦਿਨ ਉਹਨਾਂ ਦੇ ਉੱਤੇ ਜ਼ੁਲਮ ਵੱਧਦਾ ਜਾ ਰਿਹਾ ਹੈ। ਇਸੇ ਤਰ੍ਹਾਂ ਬਹੁਤ ਸਾਰੇ ਹਿੰਦੂ ਜਿਹੜੇ ਨੇ, ਉਹ ਜੋ Kashmir ਦੇ ਵਿੱਚ ਹੀ ਅਮਰਨਾਥ ਹੈ, ਜਿੱਥੇ ਭਗਵਾਨ ਸ਼ਿਵ ਦੀ ਉਹਨਾਂ ਵੱਲੋਂ ਪੂਜਾ ਕੀਤੀ ਜਾਂਦੀ ਹੈ, ਉੱਥੇ ਜਾ ਕੇ ਵੀ ਉਹਨਾਂ ਨੇ ਬਹੁਤ ਸਾਰੀਆਂ ਪੂਜਾ ਅਰਚਨਾਵਾਂ ਕੀਤੀਆਂ ਨੇ, ਭਗਵਾਨ ਸ਼ਿਵ ਦੇ ਅੱਗੇ ਵੀ ਬੇਨਤੀਆਂ ਕੀਤੀਆਂ ਨੇ, ਪਰ ਉਹ ਬੇਨਤੀਆਂ ਉਹਨਾਂ ਦੀਆਂ ਅਜੇ ਸਵੀਕਾਰ ਨਹੀਂ ਹੋਈਆਂ। ਔਰ itihas ਵਿੱਚ ਇਹ ਗੱਲ ਕਹੀ ਜਾਂਦੀ ਹੈ ਕਿ ਇੱਕ ਦਿਨ ਉਹਨਾਂ ਪੰਡਤਾਂ ਦੇ ਵਿੱਚੋਂ ਇੱਕ pandit ਜਿਹੜਾ ਸੀ, ਉਸ ਨੂੰ ਰਾਤ ਸੁਪਨੇ ਦੇ ਵਿੱਚ ਭਗਵਾਨ ਸ਼ਿਵ ਨੇ ਸਾਖਸ਼ਾਤ ਹੋ ਕੇ ਦਰਸ਼ਨ ਦੇ ਕੇ ਕਿਹਾ ਹੈ ਕਿ ਪੂਰੀ ਦੁਨੀਆ ਦੇ ਵਿੱਚ ਕੋਈ ਵੀ ਹੁਣ ਤੁਹਾਡੀ ਬਾਂਹ ਫੜਨ ਵਾਲਾ ਨਹੀਂ ਹੈ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਧਰਮ ਬਚਿਆ ਰਹੇ ਤਾਂ ਇਸ ਸਮੇਂ anandpur sahib ਜੀ ਦੀ ਧਰਤੀ ਦੇ ਉੱਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਹਨ, ਉਹਨਾਂ ਕੋਲ ਜਾਓ ਤੇ ਉਹਨਾਂ ਨੂੰ ਆਪਣੀ ਬਾਂਹ ਪਕੜਨ ਵਾਸਤੇ ਬੇਨਤੀ ਕਰੋ ਤਾਂ ਕਿ ਤੁਹਾਡੇ ਹਿੰਦੂ ਧਰਮ ਦੀ ਰੱਖਿਆ ਹੋ ਸਕੇ। ਸੋ ਉਹਨਾਂ ਸਾਰਿਆਂ ਨੇ ਉਸ pandit ਨੂੰ ਜਿਸ ਨੂੰ ਸੁਪਨਾ ਆਇਆ ਹੈ, ਉਸ ਨੇ ਬਾਕੀ pandit ਇਕੱਠੇ ਕਰਕੇ ਉਸ ਸੁਪਨੇ ਬਾਰੇ ਦੱਸਿਆ ਹੈ। ਪਰ anandpur sahib ਉਹਨਾਂ ਨੂੰ ਕੌਣ ਲੈ ਕੇ ਜਾਵੇ, ਉਹ ਕਿਵੇਂ anandpur sahib ਪਹੁੰਚਣ? ਉਹਨਾਂ ਨੇ ਇਸ ਵਾਸਤੇ pandit kirpa ram ਜੀ ਦੇ ਨਾਲ ਆਪਣੇ ਸਬੰਧ ਜੋੜਨ ਵਾਸਤੇ ਕੋਈ ਦੂਤ ਜਾਂ ਆਪਣੇ ਏਲਚੀ ਭੇਜੇ ਨੇ, ਨਾਲ ਹੀ ਇੱਕ ਚਿੱਠੀ ਵੀ ਭੇਜੀ ਹੈ। pandit kirpa ram ਜੀ ਉਸ ਸਮੇਂ ਬਾਲ ਗੋਬਿੰਦ ਰਾਏ ਜੀ ਨੂੰ anandpur sahib ਜੀ ਦੀ ਧਰਤੀ ਦੇ ਉੱਤੇ ਸੰਸਕ੍ਰਿਤ ਦੀ ਵਿੱਦਿਆ ਦੇ ਰਹੇ ਸਨ। ਉਹਨਾਂ ਕੋਲ ਚਿੱਠੀ ਪਹੁੰਚੀ ਹੈ, ਏਲਚੀ ਪਹੁੰਚਿਆ ਹੈ। pandit kirpa ram ਜੀ ਨੇ ਉਹਦੇ ਨਾਲ ਹੀ ਜਾਣ ਵਾਸਤੇ ਗੁਰੂ ਪਾਤਸ਼ਾਹ ਜੀ ਕੋਲੋਂ ਆਗਿਆ ਮੰਗੀ ਹੈ ਤਾਂ ਕਿ ਇਸ ਦਾ ਪਤਾ ਲੱਗ ਸਕੇ ਕਿ ਅਸਲ ਹਕੀਕਤ ਕੀ ਹੈ। pandit kirpa ram ਜੀ ਜਾਂ pandit ਕਿਰਪਾ ਦੱਤ ਜੀ ਵੀ ਉਹਨਾਂ ਨੂੰ ਕਿਤੇ-ਕਿਤੇ itihas ਵਿੱਚ ਲਿਖਿਆ ਮਿਲਦਾ ਹੈ। ਉਹਨਾਂ ਦਾ ਪਿਛੋਕੜ ਮਟਨ Kashmir ਦਾ ਸੀ। ਉਹਨਾਂ ਦੀਆਂ ਚਾਰ ਪੀੜ੍ਹੀਆਂ ਪਹਿਲਾਂ pandit ਬ੍ਰਹਮਦੱਤ ਜੀ ਹੋਏ ਨੇ, ਜਿਹੜੇ ਗੱਡਿਆਂ ਦੇ ਉੱਤੇ ਧਾਰਮਿਕ ਪੁਸਤਕਾਂ ਲੈ ਕੇ ਫਿਰਦੇ ਹੁੰਦੇ ਸਨ। ਵੱਡੇ ਵੱਡੇ ਵਿਦਵਾਨਾਂ ਨੂੰ ਚੈਲੰਜ ਕਰਦੇ ਹੁੰਦੇ ਸਨ ਕਿ ਮੇਰੇ ਨਾਲ ਗਿਆਨ ਚਰਚਾ ਕਰੋ, ਜੇ ਹਾਰ ਗਏ ਤਾਂ ਇਹ ਗੱਡਿਆਂ ਦੀਆਂ ਕਿਤਾਬਾਂ ਸਾਰੀਆਂ ਤੁਹਾਡੀਆਂ, ਪੋਥੀਆਂ ਸਾਰੀਆਂ ਤੁਹਾਡੀਆਂ, ਜੇ ਹਾਰ ਗਏ ਤੇ ਮੈਂ ਜੋ ਚਾਹੂੰ ਤੁਹਾਡੇ ਨਾਲ ਸਲੂਕ ਕਰਾਂਗਾ ਤੇ ਤੁਹਾਡੀਆਂ ਸਾਰੀਆਂ ਪੋਥੀਆਂ ਮੇਰੀਆਂ। ਨਾਲ ਹੀ ਦੱਸ ਦਿਆ ਕਰਦੇ ਸਨ ਕਿ ਆ ਜਿੰਨੇ ਗੱਡੇ ਪੋਥੀਆਂ ਦੇ ਭਰੇ ਨੇ, ਇਹ ਸਾਰੀਆਂ ਪੋਥੀਆਂ ਉਹਨਾਂ ਹਾਰੇ ਹੋਈਆਂ ਦੀਆਂ ਨੇ, ਜਿਨ੍ਹਾਂ ਜਿਨ੍ਹਾਂ ਨੇ ਵੀ ਮੇਰੇ ਨਾਲ ਗਿਆਨ ਚਰਚਾ ਕੀਤੀ ਹੈ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਉਸ ਬ੍ਰਹਮ ਦੱਤ ਦਾ ਜਿਹੜਾ ਉਸ ਸਮੇਂ ਹੰਕਾਰ ਤੋੜਿਆ ਸੀ, ਇਹ ਆਸਾ ਕੀ ਵਾਰ ਦੇ ਵਿੱਚ ਦਰਜ ਹੈ। ਅਖੀਰਲੀ ਪੌੜੀ ਹੈ, ਸ਼ੁਰੂਆਤ ਹੁੰਦੀ ਹੈ, ਪੜ ਪੜ ਗੱਡੀ ਲੱਦੀਐ, ਪਰ ਪੜ ਭਰੀਐ ਖਾਤ, ਤੋ ਅਖੀਰਲੀ ਹੈ ਨਾਨਕ ਲੇਖੈ ਇੱਕ ਗੱਲ ਔਰ ਹਉਮੈ ਝਖਣਾ ਝਾਖ। ਬ੍ਰਹਮਦੱਤ ਦਾ ਪਾਤਸ਼ਾਹ ਜੀ ਨੇ ਹੰਕਾਰ ਤੋੜਿਆ ਸੀ, ਉਸਨੇ sikhi ਪਾਤਸ਼ਾਹ ਜੀ ਕੋਲੋਂ ਪ੍ਰਾਪਤ ਕੀਤੀ ਸੀ। ਉਸ ਦਾ ਬੇਟਾ ਹੋਇਆ ਅੜੂ ਰਾਮ, ਉਸ ਦਾ ਬੇਟਾ ਹੋਇਆ ਨਰਾਇਣ ਦੱਤ ਤੇ ਉਸ ਦਾ ਬੇਟਾ ਸੀ pandit ਕਿਰਮਾ kirpa ram ਜਾਂ ਕਿਰਪਾ ਦੱਤ। ਸੋ pandit kirpa ram ਜੀ ਮਟਨ ਪਹੁੰਚੇ ਨੇ, ਸਾਰੇ ਪੰਡਤਾਂ ਦਾ ਇਕੱਠ ਹੋਇਆ ਏ, ਸਾਰੇ ਹਾਲਾਤ ਉਹਨਾਂ ਨੇ ਦੇਖੇ ਨੇ। ਇੱਕ ਪੰਡਤਾਂ ਦਾ ਵਫਦ ਬਣਾ ਕੇ ਉਹ ਸਾਰੇ anandpur sahib ਦੀ ਧਰਤੀ ਤੇ ਉੱਤੇ ਪਹੁੰਚੇ ਨੇ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਆ ਕੇ ਨਮਸਕਾਰ ਕੀਤੀ ਹੈ ਤੇ ਆਪਣੀ ਫਰਿਆਦ ਰੱਖੀ ਹੈ, ਜਿਸ ਬਾਬਤ ਬਹੁਤ ਸਾਰੇ itihas ਵਿੱਚ ਉਹਨਾਂ ਦਾ ਜ਼ਿਕਰ ਮਿਲਦਾ ਹੈ। ਸੋ ਜਦੋਂ pandit kirpa ram ਜੀ ਸਮੂਹ ਪੰਡਤਾਂ ਨੂੰ ਲੈ ਕੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਹਾਜ਼ਰ ਹੋਏ ਨੇ, ਤਾਂ ਸਮੂਹ ਪੰਡਤਾਂ ਨੇ ਗੁਰੂ ਪਾਤਸ਼ਾਹ ਜੀ ਨੂੰ ਬੇਨਤੀ ਕਰਦਿਆਂ ਹਾਂ ਆਖਿਆ ਹੈ ਕਿ ਅਸੀਂ pandit kirpa ram ਜੀ ਦੀ ਅਗਵਾਈ ਵਿੱਚ ਆਪ ਜੀ ਕੋਲ ਆਏ ਹਾਂ। ਸਾਡਾ ਜੋ ਹਾਲ ਹੈ ਉਹ pandit kirpa ram ਜੀ ਆਪ ਜੀ ਦੇ ਸਨਮੁਖ ਰੱਖਣਗੇ। pandit kirpa ram ਜੀ ਉਸ ਸਮੇਂ ਫਿਰ ਕਹਿਣ ਲੱਗੇ ਨੇ, ਉਹਨਾਂ ਨੇ ਬੇਨਤੀ ਕੀਤੀ ਹੈ, ਸੱਚੇ ਪਾਤਸ਼ਾਹ ਜੀ, ਔਰੰਗਜ਼ੇਬ, ਉਸ ਦਾ ਗਵਰਨਰ ਸ਼ੇਰ ਅਫਗਾਨ ਤੇ ਹੋਰ ਅਹਿਲਕਾਰ ਇਹ ਤਾਕਤ ਦੇ ਨਸ਼ੇ ਦੇ ਵਿੱਚ ਮਸਤ ਹੋਏ ਹਾਥੀ ਵਾਂਗ ਭੂਤਰੇ ਹੋਏ ਹਨ ਤੇ ਹਿੰਦੂ ਧਰਮ ਦੇ ਦਰਖਤ ਨੂੰ ਜੜੋਂ ਉਖਾੜਨਾ ਚਾਹੁੰਦੇ ਹਨ, ਤੇ ਅਸੀਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ, ਜੇ ਤੁਸੀਂ ਸਾਡੀ ਸਹਾਇਤਾ ਕਰੋ ਤਾਂ ਸਾਡਾ ਧਰਮ ਬਚ ਜਾਵੇਗਾ। ਉਸ ਸਮੇਂ ਦੇ ਜੋ ਉਸਨੇ ਬੇਨਤੀ ਕੀਤੀ ਹੈ, ਉਹ ਬੇਨਤੀ ਗਿਆਨੀ ਗਿਆਨ ਸਿੰਘ ਜੀ ਤੇ ਭਾਈ ਸੰਤੋਖ ਸਿੰਘ ਜੀ ਨੇ ਲਿਖੀ ਹੈ। ਉਹ ਲਿਖਦੇ ਨੇ, ਗੱਜ ਸਮ ਤੁਰਕ ਤੇਜ ਚੁਗਵੱਤਾ, ਹਿੰਦੂ ਧਰਮ ਤੁਰਕੋ ਭਿਖਮੱਤਾ, ਤੋਰ ਤਮੂਲ ਉਖਾਰਿਓ ਜੋਵਤ, ਬਲੇ ਕੇਹਰੀ ਤੁਮਰੇ ਹੋਵਤ। ਹੱਥ ਜੋੜ ਕੇ ਬੇਨਤੀ ਕੀਤੀ ਹੈ, ਪਾਤਸ਼ਾਹ ਜੀ, ਜਦੋਂ ਧਰਮ ਡੁੱਬਣ ਲੱਗੇ ਤਾਂ ਉਹ ਅਕਾਲ ਪੁਰਖ ਆਪਣੇ ਕਿਸੇ ਮਹਾਨ ਆਤਮਾ ਨੂੰ ਭੇਜਦਾ ਹੈ ਜੋ ਧਰਮੀਆਂ ਦੀ ਰੱਖਿਆ ਕਰਦਾ ਹੈ। ਪਾਤਸ਼ਾਹ ਜੀ, ਇਸ ਸਮੇਂ ਆਪ ਜੀ ਅਕਾਲ ਪੁਰਖ ਦੇ ਦੂਤ ਦੇ ਰੂਪ ਵਿੱਚ, ਉਹਨਾਂ ਦੇ ਰੂਪ ਦੇ ਵਿੱਚ ਇਸ ਧਰਤੀ ਉੱਤੇ ਆਏ ਹੋ, ਇਸ ਲਈ ਅਸੀਂ ਬੇਨਤੀ ਕਰਦੇ ਹਾਂ ਸਾਡੇ ਧਰਮ ਦੀ ਰੱਖਿਆ ਕਰੋ। ਤੋ ਗੱਲ ਨੂੰ ਜਾਰੀ ਰੱਖਦਿਆਂ ਹੋਇਆਂ ਉਹਨਾਂ ਨੇ ਹੋਰ ਕਿਹਾ ਹੈ, ਤੁਮ ਪਰ ਉਪਕਾਰੀ ਰੂਪ ਮੁਰਾਰੀ ਸ਼ਕਤੀ ਭਾਰੀ, ਜਿਤੈ ਵਰੈ ਹਿਤ ਧਰਮ ਪੁਜਾਵਣ ਤੁਮਰਾ ਆਵਣ ਹੋਇਓ ਪਾਵਣ ਧਰਾ ਧਰਾ ਇਤਿਆਦਿਕ ਬਾਣੀ ਹਿੰਦੂਆਂ ਭਾਣੀ ਦੀਨ ਕਤਾਣੀ ਹੋਏ ਜਬੈ ਗੁਰੂ ਤੇਗ ਬਹਾਦਰ ਹਿੰਦੁਨ ਚਾਦਰ ਰਖਕ ਸਾਦਰ ਸੁਣਿਓ ਸਭੈ। ਆਪਣੀਆਂ ਬੇਨਤੀਆਂ ਉਹਨਾਂ ਨੇ ਇੰਜ ਕੀਤੀਆਂ ਨੇ, ਤੁਸੀਂ ਪ੍ਰਭੂ ਦੇ ਅਵਤਾਰ ਹੋ, ਸਾਡੀ ਬਾਂਹ ਪਕੜੋ ਅਤੇ ਇਸ ਬੇੜੀ ਦੇ ਮਲਾਹ ਬਣ ਕੇ ਸਾਨੂੰ ਪਾਰ ਉਤਾਰਾ ਕਰੋ। ਸਿਰਫ ਸਾਨੂੰ ਤੁਹਾਡਾ ਹੀ ਆਸਰਾ ਹੈ, ਹਿੰਦੂਆਂ ਦੀ ਹੁਣ ਤੁਸੀਂ ਹੀ ਟੇਕ ਹੋ। ਜੇ ਤੁਸੀਂ ਸਾਡੀ ਬਾਂਹ ਨਾ ਫੜੇ ਤਾਂ ਇਸ ਸਾਰੇ ਸੰਸਾਰ ਦੇ ਵਿੱਚ ਕੋਈ ਹਿੰਦੂ ਦਿਸੇਗਾ ਹੀ ਨਹੀਂ। ਉਹ ਬੇਨਤੀਆਂ ਕਰਦੇ ਪਏ ਨੇ, ਏਕ ਆਸਰਾ ਆਪ ਗੁਸਾਈ ਗਹੋ ਬਹੋ ਡੂਬਤ ਸਭ ਜਾਈ, ਨਿਜ ਕਰੁਣਾ ਤਰਨੀ ਬਰ ਧਰੋ ਕਰਨ ਧਾਰ ਬਨ ਪਾਰਹ ਕਰੋ, ਰਾਖੋ ਅਬ ਹਿੰਦੁਨ ਕੀ ਟੇਕ ਨਾਹਿਤ ਜਗ ਮਹਿ ਰਹਿ ਏਕ। ਇਹ ਬੇਨਤੀਆਂ ਕੀਤੀਆਂ ਨੇ। ਸ਼ਹੀਦ ਬਿਲਾਸ ਦੇ ਵਿੱਚ ਭਾਈ ਮਣੀ ਸਿੰਘ ਜੀ ਲਿਖਦੇ ਨੇ ਕਿ ਬ੍ਰਾਹਮਣਾਂ ਦੇ ਸ਼੍ਰੀ anandpur sahib ਆ ਕੇ ਜੋ ਬੇਨਤੀਆਂ ਕੀਤੀਆਂ ਨੇ, ਉਹ ਲਿਖਦੇ ਨੇ, ਹਿੰਦੁਸਤਾਨ ਵਿੱਚ ਜਦ ਜ਼ੁਲਮਾਂ ਦੇ ਕਾਰਨ ਹਨੇਰਾ ਛਾ ਗਿਆ, ਸਾਧੂ ਸੰਤ ਕੁਝ ਪਹਾੜਾਂ ਤੇ ਚਲੇ ਗਏ ਤੇ ਕੁਝ ਪਕੜ ਲਏ ਗਏ। ਧਰਮ ਦੀ ਗਤ ਸੱਚਮੁੱਚ ਰਹਿ ਗਈ, ਗਊ ਅਤੇ ਗਰੀਬ ਦੀ ਰੱਖਿਆ ਕਰਨ ਵਾਲਾ ਕੋਈ ਵੀ ਨਾ ਰਿਹਾ। ਤਾਂ ਉਸ ਸਮੇਂ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਜੋ ਚੱਕ ਨਾਨਕੀ anandpur sahib ਵਿਖੇ ਵਿਚਰ ਰਹੇ ਸਨ, ਉਹਨਾਂ ਨੇ ਹਿੰਦੂ ਧਰਮ ਦੇ ਤਿਲਕ ਤੇ ਜੰਜੂ ਦੀ ਰੱਖਿਆ ਕਰਨ ਦਾ ਬੀੜਾ ਉਠਾ ਲਿਆ, ਕਿਉਂਕਿ ਉਹਨਾਂ ਦੇ ਬਗੈਰ ਕੋਈ ਬਚਾ ਵੀ ਨਹੀਂ ਸੀ ਸਕਦਾ। ਸੋ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਦੀਆਂ ਬੇਨਤੀਆਂ ਸੁਣ ਕੇ, ਉਹਨਾਂ ਦੀਆਂ ਫਰਿਆਦਾਂ ਸੁਣ ਕੇ ਆਪਣੇ ਮਨ ਦੇ ਵਿੱਚ ਨਿਸ਼ਚਾ ਕਰ ਲਿਆ ਹੈ ਕਿ ਹੁਣ ਆਪਣਾ ਸੀਸ ਦੇ ਕੇ ਮੁਗਲਾਂ ਨੂੰ ਸ਼ਰਮਿੰਦਾ ਤੇ ਝੂਠਾ ਕਰਨਾ ਹੈ। ਇਸ ਗਿਰਾਏ ਜਾ ਰਹੇ, ਇਸ ਪੁੱਟੇ ਜਾ ਰਹੇ ਦਰਖਤ ਨੂੰ ਖੂਨ ਦੇ ਕੇ ਹਰਾ ਭਰਾ ਕਰਨਾ ਹੈ। ਤਾਂ ਗੁਰੂ ਪਾਤਸ਼ਾਹ ਜੀ ਦੀ ਸੋਚ ਨੂੰ ਉਸ ਸਮੇਂ ਗਿਆਨੀ ਗਿਆਨ ਸਿੰਘ ਜੀ ਤੇ ਭਾਈ ਸੂਰ ਭਾਈ ਸੰਤੋਖ ਸਿੰਘ ਜੀ ਲਿਖਦੇ ਨੇ, ਧਰਮ ਕਲਪੱਤਰ ਸਬਜ ਰੱਖੈ ਹਮ ਆਪਣਾ ਰਤ ਸਿੰਚਾਈ, ਆਪਣਾ ਖੂਨ ਦੇ ਕੇ ਇਸ ਨੂੰ ਅਸੀਂ ਹਰਿਆ ਭਰਿਆ ਰੱਖਾਂਗੇ। ਪਰ ਨਾਲ ਹੀ ਗੁਰੂ ਪਾਤਸ਼ਾਹ ਜੀ ਦੇ ਜੋ ਬਚਨ ਉਸ ਸਮੇਂ ਮੁਖਾਰਬਿੰਦ ਤੋਂ ਨਿਕਲੇ ਨੇ, ਬਗੈਰ ਸਿਰ ਦਿੱਤੇ ਇਸ ਜਗਤ ਵਿੱਚ ਹੁਣ ਸੁੱਖ ਨਹੀਂ ਹੋਣ ਲੱਗਾ।
ਤਬ ਸਤਿਗੁਰ ਇਮ ਮਨ ਠਹਿਰਾਏ, ਬਿਨ ਸਿਰ ਦੀਏ ਜਗਤ ਦੁਖ ਪਾਈ। ਤਾਂ ਪਾਤਸ਼ਾਹ ਜੀ ਦਾ ਜੋ ਉਸ ਸਮੇਂ ਸੀ ਮਨ ਦੇ ਜੋ ਫੁਰਨੇ ਸਨ, ਜੋ ਗੁਰੂ ਪਾਤਸ਼ਾਹ ਜੀ ਦੇ ਮੁਖ ਦੇ ਉੱਤੇ ਸੀ, ਜੋ ਗੁਰੂ ਪਾਤਸ਼ਾਹ ਜੀ ਨੇ ਉਸ ਭਰੀ ਸਭਾ ਦੇ ਵਿੱਚ ਪਾਤਸ਼ਾਹ ਜੀ ਨੇ ਫਰਮਾਇਆ ਹੈ, ਗਿਆਨੀ ਗਿਆਨ ਸਿੰਘ ਜੀ ਨੇ ਉਸ ਸਮੇਂ ਦੇ ਵਾਰਤਾਲਾਪ ਨੂੰ ਇੰਜ ਲਿਖਿਆ ਹੈ। ਗਿਆਨੀ ਗਿਆਨ ਸਿੰਘ ਜੀ ਲਿਖਦੇ ਨੇ, ਪੰਡਤਾਂ ਦਾ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਵਾਰਤਾਲਾਪ ਚੱਲ ਰਿਹਾ ਸੀ ਤੇ ਗੁਰੂ ਤੇਗ ਬਹਾਦਰ ਜੀ ਦੇ ਮੁਖ ਦੇ ਵਿੱਚੋਂ ਬਚਨ ਨਿਕਲਿਆ ਹੈ, ਜੇ ਕੋਈ ਸੀਸ ਬਲੀ ਅਬ ਦੇਵੇ ਤਾਂ ਧਰਮ ਬਚੈ। ਜਦੋਂ ਗੁਰੂ ਪਾਤਸ਼ਾਹ ਜੀ ਇਹ ਗੱਲ ਕਹਿ ਰਹੇ ਨੇ ਤਾਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਬਾਹਰੋਂ ਖੇਡਦਿਆਂ ਹੋਇਆਂ ਦੀਵਾਨ ਦੇ ਵਿੱਚ ਆਏ ਨੇ। ਪੁੱਛਿਆ ਹੈ ਆਪਣੇ ਪਿਤਾ ਪਿਤਾ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੂੰ, ਇਹ pandit ਕਿਉਂ ਆਏ ਨੇ, ਕੀ ਫਰਿਆਦ ਲੈ ਕੇ ਆਏ ਨੇ? ਤਾਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਆਪਣੇ ਬੇਟੇ ਬਾਲ ਗੋਬਿੰਦ ਰਾਏ ਜੀ ਨੂੰ ਦੱਸਿਆ ਹੈ, ਐਸੇ ਸਮੇਂ ਰਾਵੈ ਸਮ ਜਗ ਮੈਂ ਸਮਰਥ ਪਰ ਉਪਕਾਰੀ, ਨਾ ਮਹਾਤਮਾ ਹੈ ਧਰਮਾਤਮਾ ਪੂਰਨ ਪੁਰਖ ਅਵਤਾਰੀ, ਜੇ ਸਿਰ ਦੀਏ ਪਰਜਾ ਬਚੈ ਤੋ ਬਿਨ ਦੇਰੀ ਦੀਏ, ਨਫੇ ਵਾਰ ਇਸਕੋ ਸਮ ਸੌਦਾ ਔਰ ਨਾ ਕੋਈ ਪਕੀਏ। ਤਾਂ ਜਦੋਂ ਇਹ ਗੱਲ ਲਿਖੀ ਹੈ, ਜਦੋਂ ਇਹ ਗੱਲ ਸੁਣੀ ਹੈ ਬਾਲ ਗੋਬਿੰਦ ਰਾਏ ਜੀ ਨੇ, ਤਾਂ ਉਹਨਾਂ ਨੇ ਉਸ ਸਮੇਂ ਸਹਿ ਸੁਭਾਏ ਆਪਣੇ ਮਨ ਦੇ ਵਿੱਚੋਂ ਬਚਨ ਕੀਤਾ ਹੈ, ਪਾਤਸ਼ਾਹ ਜੀ, ਇਸ ਸਮੇਂ ਆਪ ਜੀ ਤੋਂ ਵੱਡਾ ਇਸ ਸੰਸਾਰ ਦੇ ਵਿੱਚ ਕੌਣ ਮਹਾਨ ਮਹਾਪੁਰਖ ਹੋ ਸਕਦਾ ਹੈ ਜੋ ਇਹਨਾਂ ਦਾ ਧਰਮ ਬਚਾ ਸਕੇ? ਤਾਂ ਗੁਰੂ ਪਾਤਸ਼ਾਹ ਜੀ ਨੇ ਫਿਰ ਜੋ ਉਸ ਸਮੇਂ ਵਿਚਾਰ ਕੀਤੀ ਹੈ, ਤੁਰੰਤ ਸਭ ਸਿੱਖਾਂ ਨੂੰ ਆਪ ਜੀ ਨੇ ਹੁਕਮ ਕੀਤਾ ਹੈ ਕਿ ਗੁਰਗੱਦੀ ਦੀਆਂ ਰਸਮਾਂ ਵਾਸਤੇ ਜੋ ਰਸਦਾਂ ਨੇ, ਜੋ ਮਰਿਆਦਾ ਨਿਭਾਉਣ ਵਾਸਤੇ ਸਮਾਨ ਹੈ, ਉਹ ਸਾਰਾ ਲੈ ਕੇ ਆਓ। ਸ਼ਹੀਦ ਬਿਲਾਸ ਦੇ ਕਰਤਾ ਭਾਈ ਮਣੀ ਸਿੰਘ ਜੀ ਲਿਖਦੇ ਨੇ ਕਿ ਆਪ ਜੀ ਨੇ ਬਾਲ ਗੋਬਿੰਦ ਰਾਏ ਨੂੰ, ਜਿਹੜੇ ਉਸ ਸਮੇਂ ਨੌ ਕੁ ਸਾਲ ਦੀ ਉਮਰ ਸੀ, ਮਈ ਸੋਲਾਂ ਸੌ ਪਚੱਤਰ ਦੇ ਵਿੱਚ ਕਸ਼ਮੀਰੀ pandit ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਕੋਲ ਪਹੁੰਚੇ ਸਨ। ਗੁਰੂ ਸਾਹਿਬ ਜੀ ਦੀ ਉਮਰ ਉਸ ਸਮੇਂ ਕੇਵਲ ਨੌ ਕੁ ਸਾਲ ਦੀ ਸੀ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਆਪ ਆਪਣੇ ਹੱਥੀਂ ਕਮਰ ਕੱਸਾ ਕੀਤਾ ਹੈ। ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦੇ ਸ਼ਸਤਰ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਕੋਲ ਸਨ, ਉਹ ਸਾਰੇ ਬਾਲ ਗੋਬਿੰਦ ਰਾਏ ਜੀ ਨੂੰ ਪਹਿਨਾ ਕੇ ਉਹਨਾਂ ਦੇ ਅੱਗੇ ਪੰਜ ਪੈਸੇ ਅਤੇ ਨਾਰੀਅਲ ਰੱਖ ਕੇ ਗੁਰਿਆਈ ਦਾ ਤਿਲਕ ਉਹਨਾਂ ਨੂੰ ਦੇ ਦਿੱਤਾ ਹੈ ਤੇ ਆਪਣੇ ਮਨ ਦੇ ਵਿੱਚ ਸਾਰੀ ਵਿਚਾਰ ਕਰਕੇ ਤੇ ਸੰਗਤ ਦੇ ਵਿੱਚ ਇਸ ਬਾਰੇ ਦੱਸਿਆ ਹੈ ਕਿ ਅਸੀਂ ਆਪ ਹੁਣ ਦਿੱਲੀ ਜਾਵਾਂਗੇ ਤੇ ਦਿੱਲੀ ਜਾ ਕੇ ਇਸ ਗੱਲ ਦਾ ਨਿਰਣਾ ਕਰਾਂਗੇ ਕਿ ਹਿੰਦੂ ਧਰਮ ਦੀ ਰੱਖਿਆ ਕਿਵੇਂ ਹੋਵੇ। ਤੋ ਬਾਲ ਗੋਬਿੰਦ ਰਾਏ ਜੀ ਨੇ ਜੋ ਆਪਣੇ ਭਾਵ ਉਸ ਸਮੇਂ ਪ੍ਰਗਟ ਕੀਤੇ ਨੇ, ਉਸ ਸੰਬੰਧੀ ਵੀ itihas ਵਿੱਚ ਲਿਖਿਆ ਮਿਲਦਾ ਹੈ। ਤਬ ਸਤਿਗੁਰ ਇਵ ਮਨ ਠਹਿਰਾਈ, ਬਿਨ ਸਿਰ ਦੀਏ ਜਗਤ ਦੁਖ ਪਾਈ। ਦਾਸ ਗੋਬਿੰਦ ਥੇ ਪਾਸ ਬਹਾਇਓ, ਕਮਰ ਕੱਸਾ ਸਤਿਗੁਰੂ ਕਰਾਇਓ। ਪੈਸੇ ਪਾਂਚ ਸ੍ਰੀ ਫਲ ਏਕ, ਧਰ ਆਗੇ ਦਿਓ। ਮਸਤਕ ਟੇਕ ਬਾਲ ਗੁਰੂ ਤਬ ਕਹਿਓ ਅਲਾਏ, ਪਿਤਾ ਗੁਰ ਤੋ ਕਰੋ ਸਹਾਇ। ਤੁਸੀਂ ਸਹਾਇਤਾ ਕਰੋ ਇਹਨਾਂ ਦੀ ਜਾ ਕੇ, ਤਾਂ ਕਿ ਇਹਨਾਂ ਦਾ ਧਰਮ ਬਚ ਸਕੇ। ਸੋ ਗੁਰੂ ਸਵਾਰਿਓ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਇੰਜ Kashmir ਦੇ ਪੰਡਤਾਂ ਨੂੰ ਉਹਨਾਂ ਦੇ ਧਰਮ ਬਚਾਉਣ ਦਾ ਵਚਨ ਦੇ ਕੇ ਦਿੱਲੀ ਵੱਲ ਜਾਣ ਦਾ ਨਿਰਣਾ ਕਰ ਲਿਆ ਹੈ। ਸੋ ਗੁਰੂ ਸਵਾਰਿਓ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਆਪਣੇ ਇਸ ਨਿਰਣੇ ਤਹਿਤ ਫਿਰ ਕਦੋਂ ਦਿੱਲੀ ਵਾਲੇ ਪਾਸੇ ਨੂੰ ਚਾਲੇ ਪਏ ਨੇ, ਉਹਨਾਂ ਨਾਲ ਕੌਣ ਕੌਣ ਹੈ, ਰਸਤੇ ਵਿੱਚ ਆਪ ਜੀ ਕਿੱਥੇ ਰਹੇ ਤੇ ਉਸ ਤੋਂ ਬਾਅਦ ਆਪ ਜੀ ਨੂੰ ਕਿਵੇਂ ਗ੍ਰਿਫਤਾਰ ਕਰਕੇ ਕੀ ਕੀ ਸਜ਼ਾਵਾਂ ਦਿੱਤੀਆਂ, ਇਹ ਅਸੀਂ ਅਗਲੇ ਅਧਿਆਇਆਂ ਦੇ ਵਿੱਚ ਜਾਣਾਂਗੇ। ਸੋ ਗੁਰੂ ਸਵਾਰਿਓ, ਅਖੀਰ ਤੇ ਬੇਨਤੀ ਹੈ, ਮੇਰੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਬਹੁਤ ਸਾਰਾ ਸਿੱਖ itihas ਦੀਆਂ ਗਾਥਾਵਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਨਾਲ ਹੀ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰਨਾ। ਕੱਲ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਲੜੀਵਾਰ ਜੀਵਨ itihas ਦਾ ਅਗਲਾ ਅਧਿਆਇ ਲੈ ਕੇ ਹਾਜ਼ਰ ਹੋਵਾਂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।